ਮਹਾਰਾਜ ਕਹਿੰਦੇ ਨੇ ਕਿ 10 ਵਸਤੂ ਲੈ ਪਾਛੇ ਪਾਵੇ, ਇੱਕ ਵਸਤ ਕਾਰਨ ਵਿਖੋਟ ਗਵਾਵੇ, ਇੱਕ ਭੀ ਨਾ ਦੇ। ਕਿਉਂਕਿ ਸਾਡੀ ਮਤ ਬੜੀ ਨੀਵੀਂ ਹੈ। ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ, ਮਾਖੀ ਚੰਦਨ ਪਰਹਰੇ, ਜਹ ਬਿਗੰਧ ਤਹ ਜਾਏ। ਗੁਰੂ ਸਾਹਿਬ ਕਹਿੰਦੇ ਨੇ 10 ਵਸਤੂ ਲੈ ਪਾਛੇ ਪਾਵੇ, ਇੱਕ ਵਸਤ ਕਾਰਨ ਵਿਖੋਟ ਗਵਾਵੇ, ਇੱਕ ਭੀ ਨਾ ਦੇ। ਉਸ ਦੇ ਅੰਦਰ ਤਾਕਤ ਹੈ ਪਿਆਰਿਓ, ਤੇ ਜਿਹਦੇ ਅੰਦਰ ਤਾਕਤ ਹੈ ਉਹ ਕੁਝ ਵੀ ਕਰ ਸਕਦਾ ਹੈ। ਹਾਲਾਂਕਿ ਉਹ ਕਰਦਾ ਨਹੀਂ, ਉਹ ਮਨੁੱਖ ਵਰਗਾ ਨਹੀਂ ਹੈ। ਪਰਮਾਤਮਾ ਦੇ ਅੰਦਰ ਤੇ ਮਨੁੱਖ ਦੇ ਵਿੱਚ ਇੱਕੋ ਹੀ ਫਰਕ ਹੈ। ਉਹ ਫਰਕ ਕੀ ਹੈ ਕਿ ਪਰਮਾਤਮਾ ਕਦੀ ਵੀ ਕਿਸੇ ਦੇ ਔਗਣਾਂ ਨੂੰ ਦੇਖਦਾ ਨਹੀਂ, ਮਨੁੱਖ ਕਿਸੇ ਦੇ ਗੁਣਾਂ ਤੇ ਔਗਣਾਂ ਨੂੰ ਜ਼ਰੂਰ ਦੇਖਦਾ ਹੈ। ਗੁਣ ਇਸ ਨੂੰ ਦੇਖਣ ਨਾ ਦੇਖਣ, ਪਰ ਮਨੁੱਖ ਨੂੰ ਕਿਸੇ ਦੇ ਔਗਣ ਬੜੀ ਛੇਤੀ ਦਿਖ ਜਾਂਦੇ। ਪਰ ਸਾਹਿਬ ਸੱਚੇ ਸਤਿਗੁਰ ਦੀ ਬਾਣੀ ਕਹਿੰਦੀ ਹੈ, ਗੁਣਾਂ ਕਾ ਹੋਵੇ ਵਾਸਲਾ। ਤੂੰ ਆਪਣੇ ਜੀਵਨ ਦੇ ਵਿੱਚ ਗੁਣ ਇਕੱਠੇ ਕਰ, ਜਦੋਂ ਜੀਵਨ ਦੇ ਅੰਦਰ ਗੁਣ ਆਉਣਗੇ ਨਾ, ਫਿਰ ਤੇਰਾ ਇਹ ਜੀਵਨ ਜਿਹੜਾ ਹੈ ਉਹ ਸਫਲ ਹੋ ਜਾਵੇਗਾ। ਗੁਰੂ ਸਾਹਿਬ ਜੀ ਆਖਦੇ ਨੇ ਕਿ ਤਰਨਾਪੋ ਇਉਂ ਹੀ ਗਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬੋਲ ਨੇ। ਸਾਹਿਬ ਕਹਿੰਦੇ ਨੇ ਜਵਾਨੀ ਤੇਰੀ ਏਦਾਂ ਹੀ ਚਲੀ ਗਈ ਹੈ। ਲਿਓ ਜਰਾ ਤਨ ਜੀਤ, ਹੁਣ ਬੁਢੇਪੇ ਨੇ ਤਨ ਨੂੰ ਜਿੱਤ ਲਿਆ ਗਿਆ। ਤੇ ਇਹ ਦੁਨੀਆ ਦੇ ਵਿੱਚ ਐਸੀ ਪਰਮਾਤਮਾ ਦੀ ਖੇਡ ਹੈ ਜਿਸ ਨੂੰ ਕਦੀ ਸਮਝਿਆ ਨਹੀਂ ਜਾ ਸਕਦਾ ਕਿ ਦੋ ਪਹਿਲਵਾਨ ਆਪਸ ਦੇ ਵਿੱਚ ਲੜਦੇ ਹੋਣ ਤੇ ਦੋਨਾਂ ਦੇ ਵਿੱਚ ਇੱਕ ਦੀ ਉਮਰ ਬਹੁਤ ਵੱਡੀ ਹੋਵੇ, ਇੱਕ ਦੀ ਉਮਰ ਛੋਟੀ ਹੋਵੇ, ਇੱਕ ਤਰੁਣ ਅਵਸਥਾ ਦਾ ਮਾਲਕ ਹੋਵੇ, ਇੱਕ ਬੁਢੇਪੇ ਦਾ ਮਾਲਕ ਹੋਵੇ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਜਵਾਨ ਜਿੱਤੇਗਾ ਤੇ ਬਜ਼ੁਰਗ ਹਾਰ ਜਾਵੇਗਾ, ਪਰ ਪਰਮਾਤਮਾ ਦੇ ਘਰ ਦੀ ਖੇਡ ਬੜੀ ਨਿਰਾਲੀ ਹੈ। ਇੱਥੇ ਹਜ਼ੂਰ ਕਹਿੰਦੇ ਨੇ ਜਦੋਂ ਬੁਢੇਪੇ ਤੇ ਜਵਾਨੀ ਦੇ ਵਿੱਚ ਘੋਲ ਹੋਇਆ ਨਾ, ਤੇ ਇਸ ਘੋਲ ਦੇ ਅੰਦਰ ਜਵਾਨੀ ਹਾਰ ਗਈ ਤੇ ਬੁਢੇਪਾ ਜਿੱਤ ਗਿਆ। ਬੁਢੇਪਾ ਜਿੱਤਿਆ ਹੈ, ਜਵਾਨੀ ਹਾਰ ਗਈ ਹੈ। ਤੇ ਉਸ ਜਵਾਨੀ ਤੋਂ ਬਾਅਦ, ਹਾਰਨ ਤੋਂ ਬਾਅਦ ਵੀ ਗੁਰੂ ਸਾਹਿਬ ਕਹਿੰਦੇ ਨੇ ਕਿ ਤਰਨਾਪੋ ਇਉਂ ਹੀ ਗਿਓ, ਬੇਅਰਥ ਚਲੀ ਗਈ ਜਵਾਨੀ। ਮਨ ਰੇ ਕੌਣ ਕੁਮਤ ਲੈਨੀ, ਪਰਦਾਰਾ ਨਿੰਦਿਆ ਰਸ ਰਚਿਓ, RAM ਭਗਤ ਨੇ ਕੀਨੀ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋੜਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਦਾਇਆ। ਵਾਹਿਗੁਰੂ ਬੰਦਾ ਕਿੱਡੀ ਮੁਸ਼ੱਕਤ ਕਰਦਾ ਹੈ, ਕਿੱਡੀ ਮਿਹਨਤ ਕਰਦਾ ਹੈ ਆਪਣੇ ਪਰਿਵਾਰ ਨੂੰ, ਆਪਣੇ ਘਰ ਨੂੰ, ਆਪਣੇ ਕਾਰੋਬਾਰ ਨੂੰ, ਆਪਣੀ ਇੱਜ਼ਤ ਨੂੰ, ਪਤ ਨੂੰ ਵਧਾਉਣ ਦੇ ਲਈ, ਇਕੱਠੀਆਂ ਰੱਖਣ ਦੇ ਲਈ ਦਿਨ ਰਾਤ ਸਾਰੇ ਸੰਸਾਰ ਦਾ ਜ਼ੋਰ ਲੱਗਾ ਹੋਇਆ।
ਭਗਤ ਨਾਮਦੇਵ ਜੀ ਦਾ ਸ਼ਬਦ ਮੈਂ ਆਪ ਜੀ ਦੇ ਸਨਮੁਖ ਰੱਖਾਂਗਾ ਕਿ ਬੰਦੇ ਦਾ ਸਾਰਾ ਜ਼ੋਰ ਲੱਗਾ ਹੋਇਆ ਕਿ ਕਾਹਦੇ ਲਈ? ਇਹ ਤਨ ਰਹਿ ਜਾਵੇ, ਇਹ ਧਨ ਰਹਿ ਜਾਵੇ, ਮੇਰੀ ਪੱਤ ਰਹਿ ਜਾਵੇ, ਮੇਰੀ ਇੱਜ਼ਤ ਰਹਿ ਜਾਵੇ, ਮੇਰਾ ਪਰਿਵਾਰ ਰਹਿ ਜਾਵੇ, ਮੇਰਾ ਕਾਰੋਬਾਰ ਰਹਿ ਜਾਵੇ। ਪਰ ਜਿਹਦੇ ਲਈ ਸਾਰੀ ਜ਼ਿੰਦਗੀ ਇਹ ਤਰਲੇ ਪਿਆ ਮਾਰਦਾ ਕਿ ਮਹਾਰਾਜ ਕਹਿੰਦੇ ਨੇ ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਕਿੱਡੀ ਹੈਰਾਨ ਕਰਨ ਵਾਲੀ ਗੱਲ ਹੈ, ਜਿਹਦੇ ਕਰਕੇ ਬੰਦੇ ਨੇ ਸਾਰੀ ਜ਼ਿੰਦਗੀ ਦਾਅ ਦੇ ਉੱਤੇ ਲਾ ਦਿੱਤੀ, ਸਾਰੀ ਜ਼ਿੰਦਗੀ ਦਾਅ ਦੇ ਉੱਤੇ ਲਾਈ ਹੈ, ਇਤਨਾ ਵੱਡਾ ਜੂਆ ਖੇਡਿਆ ਇਹਨੇ, ਪਰ ਹਜ਼ੂਰ ਕਹਿੰਦੇ ਨੇ ਨਾਲ ਕੁਝ ਵੀ ਨਹੀਂ ਗਿਆ। ਚਲੇ ਜੁਹਾਰੀ ਦੋਏ ਹੱਥ ਚਾਰ। ਜੂਆ ਖੇਡਣ ਵਾਲਾ ਉਹਦਾ ਸਿਧਾਂਤ ਦੇਖੋ ਕਿੱਡਾ ਕਲੀਅਰ ਹੈ। ਉਹ ਘਰ ਦੇ ਵਿੱਚੋਂ ਲੈ ਕੇ ਤੇ ਬਹੁਤ ਕੁਝ ਆਉਂਦਾ ਏ, ਪਰ ਨਾਲ ਕੁਝ ਵੀ ਨਹੀਂ ਲੈ ਕੇ ਜਾਂਦਾ। ਪੁੱਛੋ ਕਿਉਂ? ਕਿਉਂਕਿ ਉਹ ਜੋ ਖੇਡ ਰਿਹਾ ਹੈ ਨਾ, ਉਹ ਬਹੁਤ ਗਲਤ ਚੀਜ਼ ਹੈ, ਤੇ ਗਲਤ ਚੀਜ਼ ਦੇ ਨਤੀਜੇ, ਮਾੜੀ ਚੀਜ਼ ਦੇ ਨਤੀਜੇ ਕਦੀ ਵੀ ਚੰਗੇ ਨਹੀਂ ਨਿਕਲਿਆ ਕਰਦੇ। ਅੱਜ ਤੱਕ ਤੁਸੀਂ ਦੱਸੋ ਕਿ ਕਿਸੇ ਬੰਦੇ ਨੇ ਜੂਆ ਖੇਡਿਆ ਹੋਵੇ ਤੇ ਉਸ ਜੂਏ ਦੇ ਅੰਦਰ ਉਹਦਾ ਜੀਵਨ ਬਣ ਗਿਆ ਹੋਵੇ? ਨਹੀਂ, ਕਦੀ ਜੀਵਨ ਨਹੀਂ ਬਣਿਆ, ਕਦੀ ਨਹੀਂ ਬਣਿਆ। ਇਸ ਧਰਤੀ ਦੇ ਉੱਤੇ ਇਤਿਹਾਸ ਗਵਾਹ ਹੈ ਕਿ ਇੱਥੇ ਪਾਂਡਵਾਂ ਨੇ ਆਪਣੀ ਘਰਵਾਲੀ ਜੂਏ 'ਚ ਗਵਾ ਲਈ ਸੀ। ਇਹ ਜੂਆ ਕਿਸੇ ਦੇ ਨਹੀਂ ਬਣਿਆ। ਗੁਰੂ ਸਾਹਿਬ ਜੀ ਦੀ ਆਖਦੇ ਨੇ ਕਿ ਮੁਕਤ ਪੰਥ ਜਾਣਿਓ ਤੇ ਨਾ ਕਿਨ ਧਨ ਜੋੜਨ ਕੋ ਧਾਇਆ। ਤੂੰ ਧਨ ਨੂੰ ਜੋੜਨ ਦੇ ਵਿੱਚ ਲੱਗਾ, ਪਰਿਵਾਰ ਜੋੜਦਾ ਹੈ, ਧਨ ਜੋੜਦਾ ਹੈ, ਪਤ ਜੋੜਦਾ ਹੈ, ਇਹ ਕਾਰੋਬਾਰ ਨੂੰ ਜੋੜ ਰਿਹਾ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ ਕਾਏ ਕਾਏ ਰੇ ਮਨ ਵਿਖਿਆ ਬਨ ਜਾਈ। ਤੂੰ ਕਿਉਂ ਇਸ ਵਿਖਿਆ ਦੀ ਜ਼ਹਿਰ ਦੇ ਵਿੱਚ ਫਸਿਆ ਹੋਇਆ ਹੈ? ਭੂਲੋ ਰੇ ਠੱਗ ਮੂਰੀ ਖਾਏ। ਠੱਗ ਬੂਟੀ ਪਰਮਾਤਮਾ ਨੇ, ਵਾਹਿਗੁਰੂ ਜੀ ਨੇ ਸਾਡੇ ਅੰਦਰ ਲਾ ਦਿੱਤੀ ਹੈ। ਹੁਣ ਗਿਆਨ ਨਾ ਹੋਣ ਕਰਕੇ ਸਾਨੂੰ ਸਮਝ ਕੋਈ ਨਹੀਂ, ਤੇ ਉਸ ਨਾ ਸਮਝੀ ਦੇ ਅੰਦਰ ਫਿਰ ਕੀ ਹੁੰਦਾ ਕਿ ਜੋ ਬਿਨਸ ਜਾਣ ਵਾਲਾ ਹੈ ਉਸ ਨੂੰ ਸਮਝਦਾ ਹੈ ਕਿ ਇਹ ਸਦੀਵੀ ਕਾਲ ਦੇ ਲਈ ਟਿਕਿਆ ਹੋਇਆ ਹੈ, ਤੇ ਜਿਹੜਾ ਟਿਕਿਆ ਹੋਇਆ ਹੈ ਉਸ ਨੂੰ ਬਹੁਤ ਦੂਰ ਜਾਂਦਾ, ਬੜਾ ਹੀ ਦੂਰ ਜਾਣਦਾ। ਮਹਾਰਾਜ ਕਹਿੰਦੇ ਨੇ ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ। ਇਹ ਜੋ ਦੁਨੀਆ ਸੇਰ ਮੇਲਾ ਦਸਤਗੀਰੀ ਨਾ ਕੇ। ਗੁਰੂ ਸਾਹਿਬ ਕਹਿੰਦੇ ਨੇ ਆ ਸਾਰੀ ਦੁਨੀਆ ਜਾਦੂਗਰੀ ਹੈ। ਜਾਦੂਗਰੀ ਦੇ ਅਰਥ ਕੀ ਨੇ? ਅੱਖਾਂ ਦਾ ਭੁਲੇਖਾ। ਜਾਦੂਗਰ ਦੇ ਕੋਲ ਕੁਝ ਨਹੀਂ ਹੈ, ਕੁਝ ਵੀ ਨਹੀਂ ਹੈ, ਬਸ ਉਹਦੇ ਕੋਲ ਇੱਕ ਚੀਜ਼ ਹੈ। ਉਹ ਜਿਹੜੀ ਵੀ ਚੀਜ਼ ਕਰਦਾ ਹੈ ਇਤਨੀ ਫੁਰਤੀ ਦੇ ਨਾਲ ਕਰਦਾ ਹੈ, ਤੁਹਾਡੀਆਂ ਉਹ ਅੱਖਾਂ ਉਸ ਫੁਰਤੀ, ਉਸ ਚਲਾਕੀ ਨੂੰ ਪਕੜ ਨਹੀਂ ਪਾਉਂਦੀਆਂ।
ਜਾਦੂਗਰ ਸੱਚਮੁੱਚ ਕੋਈ ਐਸੀ ਚੀਜ਼ ਥੋੜੀ ਹੈ ਕਿ ਉਹ ਇੱਕ ਹੱਥ ਦੇ ਵਿੱਚ ਚੀਜ਼ ਬੰਦ ਕਰਦਾ ਹੈ ਤੇ ਖੋਲ ਕੇ ਦਿਖਾਵੇ ਤੇ ਦੂਜੀ ਤੇ ਦੂਜੀ, ਇਦਾਂ ਨਹੀਂ ਹੁੰਦਾ। ਉਹ ਕਰਦਾ ਇਤਨੀ ਤੇਜ਼ ਹੈ ਕਿ ਤੁਹਾਡੀਆਂ ਅੱਖਾਂ ਉਸ ਦੀ ਉਸ ਤੇਜ਼ੀ ਨੂੰ ਪਕੜ ਨਹੀਂ ਪਾਉਂਦੀਆਂ। ਗੁਰੂ ਸਾਹਿਬ ਕਹਿੰਦੇ ਨੇ ਇਹ ਦੁਨੀਆ ਹੀ ਐਸੀ ਹੈ, ਤੁਸੀਂ ਇਸ ਦੁਨੀਆ ਨੂੰ ਪਕੜਨਾ ਚਾਹੁੰਦੇ ਹੋ ਪਰ ਦੁਨੀਆ ਪਕੜੀ ਨਹੀਂ ਜਾਵੇਗੀ। ਬੜੀ ਐਡਵਾਂਸ ਹੈ ਦੁਨੀਆ, ਬੜੀ ਤੇਜ਼ ਹੈ ਦੁਨੀਆ, ਬੜੀ ਰਫ਼ਤਾਰ ਦੇ ਵਿੱਚ ਚੱਲਦੀ ਪਈ ਹੈ। ਸਾਡੀ ਤੇ ਰਫ਼ਤਾਰ ਹੀ ਬੜੀ ਧੀਮੀ ਹੈ। ਇਸੇ ਕਰਕੇ ਬੰਦਾ ਕਿਸੇ ਦੀ ਚਲਾਕੀ ਨਹੀਂ ਸਮਝ ਪਾਉਂਦਾ। ਠੱਗ ਆਉਂਦਾ ਏ, ਤੁਹਾਨੂੰ ਠੱਗ ਕੇ ਲੈ ਜਾਂਦਾ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਇਹਦਾ ਮਤਲਬ ਇਹ ਹੈ ਕਿ ਤੁਹਾਡੀ ਸਪੀਡ ਬਹੁਤ ਸਲੋ ਹੈ, ਤੁਹਾਡੀ ਜਿਹੜਾ ਦਿਮਾਗ ਹੈ, ਬੁੱਧੀ ਹੈ, ਗਿਆਨ ਦਾ ਲੈਵਲ ਹੈ ਬਹੁਤ ਘੱਟ ਹੈ, ਜਿਹਦੇ ਕਰਕੇ ਠੱਗ ਆਉਂਦਾ ਏ, ਤੁਹਾਨੂੰ ਠੱਗ ਕੇ ਮਿੰਟਾਂ ਦੇ ਵਿੱਚ ਹੀ ਲੈ ਜਾਂਦਾ, ਪਲਾਂ ਦੇ ਵਿੱਚ ਹੀ ਲੈ ਜਾਂਦਾ। ਅੱਜ ਠੱਗੀ ਜਾ ਰਹੀ ਹੈ ਨਾ ਸਿੱਖ ਕੌਮ। ਸਿੱਖ ਕੌਮ ਕਿਉਂ ਠੱਗੀ ਜਾ ਰਹੀ ਹੈ? ਤੁਸੀਂ ਦੇਖੋ ਥਾਂ ਥਾਂ ਦੇ ਉੱਤੇ ਡੇਰੇ ਖੁੱਲ ਗਏ ਨੇ। ਤੁਸੀਂ ਜੀਟੀ ਰੋਡ ਦੇ ਉੱਤੇ ਜਾਓ, ਹਾਈਵੇ ਤੇ ਜਾਓ, ਤੁਹਾਨੂੰ ਉੱਥੇ ਢਾਬਾ 10 ਕਿਲੋਮੀਟਰ ਦੀ ਰੇਂਜ ਦੇ ਵਿੱਚ ਬਾਅਦ ਮਿਲੇਗਾ, ਪਰ ਜਿਹੜਾ ਕਹਿ ਦਈਏ ਕਿ ਡੇਰਾ ਹੈ ਉਹ ਪਹਿਲਾਂ ਹੀ ਮਿਲ ਜਾਵੇਗਾ ਹਰ 4 ਕਿਲੋਮੀਟਰ ਦੀ ਰੇਂਜ ਦੇ ਵਿੱਚ। ਇਹ ਇੱਕ ਕਿਸਮ ਦੇ ਬੈਰੀਅਰ ਨੇ। ਬੈਰੀਅਰ ਸਮਝਦੇ ਨੇ। ਬੈਰੀਅਰ ਇਸ ਕਰਕੇ ਲਾਏ ਜਾਂਦੇ ਨੇ ਕਿ ਕੋਈ ਬੰਦਾ ਅੱਗੇ ਨਾ ਵੱਧ ਪਾਵੇ। ਅੱਜ ਸਾਡੀ ਸਾਰੀ ਕੌਮ ਇਹਨਾਂ ਬੈਰੀਆਂ ਦੇ ਵਿੱਚ ਅੜੀ ਹੋਈ ਹੈ, ਰੁਕੀ ਹੋਈ ਹੈ। ਗੁਰੂ ਸਾਹਿਬ ਕਹਿੰਦੇ ਨੇ Pyare Inn Bidh Milan Na Jai, ਇਸ ਤਰੀਕੇ ਦੇ ਨਾਲ ਤੂੰ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਕਰ ਸਕਦਾ। ਇਹ ਰੁਕਾਵਟ ਨੇ। ਇਹ ਨਹੀਂ ਚਾਹੁੰਦੇ ਕਿ ਤੁਸੀਂ ਪਰਮਾਤਮਾ ਦੇ ਨਾਲ ਮਿਲੋ, ਇਹ ਚਾਹੁੰਦੇ ਨੇ ਕਿ ਤੁਸੀਂ ਸਾਡੇ ਨਾਲ ਜੁੜੇ ਰਹੋ, ਤੇ ਜਿੰਨੇ ਲੋਕ ਉਹਨਾਂ ਦੇ ਨਾਲ ਜੁੜਨਗੇ ਉਨੀ ਤਾਕਤ ਉਹਨਾਂ ਦੇ ਕੋਲ ਹੋਵੇਗੀ। ਜਿੰਨੀ ਤਾਕਤ ਉਹਨਾਂ ਦੇ ਕੋਲ ਹੋਵੇਗੀ, ਜਿੰਨੇ ਲੋਕ ਉਹਨਾਂ ਦੇ ਨਾਲ ਜੁੜੇ ਹੋਣਗੇ, ਫਿਰ ਮੇਰੇ ਵਰਗਾ ਵੀ ਮੂਰਖ ਕਹਿੰਦਾ ਲੈ ਦੁਨੀਆ ਝੂਠੀ ਹੈ, ਉਹ ਸਾਰੇ ਜਾਣੇ ਉੱਥੇ ਜਾਂਦੇ ਨੇ। ਦੱਸੋ ਇਹ ਕੋਈ ਆਧਾਰ ਥੋੜੀ ਹੈ ਸੱਚ ਨੂੰ ਪਰਖਣ ਦਾ ਕਿ ਮੰਨੋ 1000 ਬੰਦਾ ਜਿੱਥੇ ਜਾਂਦਾ ਹੋਵੇ ਤੇ ਉਹ ਬੰਦਾ ਸੱਚਾ ਹੋ ਜਾਂਦਾ ਹੈ। ਗਿਣਤੀ ਦੇ ਨਾਲ ਬੰਦੇ ਦੇ ਸੱਚ ਹੋਣ ਦਾ ਕੀ ਪ੍ਰੂਫ ਹੈ? ਇਸ ਤਰੀਕੇ ਦੇ ਨਾਲ ਤੇ ਅਸੀਂ ਸੱਚ ਝੂਠ ਨੂੰ ਬਿਆਨ ਨਹੀਂ ਨਾ ਕਰ ਸਕਦੇ, ਪਰ ਕੀਤਾ ਇਦਾਂ ਹੀ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇ Pyare Inn Bidh Milan Na Jai. ਅੱਜ ਸਾਡੇ ਸਮਾਜ ਦੇ ਅੰਦਰ ਬਹੁਤ ਕੁਰੀਤੀਆਂ ਆ ਗਈਆਂ ਨੇ। ਅੱਜ ਸਿੱਖ ਮਰਿਆਦਾ ਜਿਹੜੀ ਹੈ ਉਹਨੂੰ ਜਿਹੜਾ ਕਿ ਅਸੀਂ ਇੱਕ ਪਾਸੇ ਰੱਖ ਕੇ, ਅਸੀਂ ਗੁਰੂ ਪਾਤਸ਼ਾਹ ਜੀ ਨੂੰ ਇੱਕ ਪਾਸੇ ਕਰਕੇ ਤੇ ਅੱਜ ਦੇਹੀ ਦੀ ਇਸ ਥਾਂ ਦੇ ਉੱਤੇ ਪੂਜਾ ਹੋ ਰਹੀ ਹੈ।
ਮਹਾਰਾਜ ਕਹਿੰਦੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ, ਕਿਹੜੀ ਭੈੜੀ ਮੱਤ ਦੇ ਉੱਤੇ ਟੁਰਿਆ ਹੋਇਆ ਹੈ, ਇਦਾਂ ਕਿਤੇ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ?